ਹੈਲੋ ਹਾਂਜੀ ਵਾਇਕਰ ਦੀ ਖਾਸ ਕਰੀ ਸਾਹ ਵਾਇਕਰ ਦੀ ਕਿਸਫਤ ਹੈ ਸਾਡੇ ਤੱਕ ਕੀ ਖਬਰ ਆਈ ਏਥੋਂ ਰੀਲ ਬਾਰੇ ਇਹ ਆਈ ਆ ਕਿ ਇਹ ਸਾਮਾਨ ਫੜਿਆ ਇਨਾ ਕੋਲੋਂ ਇੱਥੇ ਨਹੀਂ ਉਹ ਝੂਠਿਆ ਇੱਥੇ ਇਨਾਂ ਨੇ ਕੂਫੀਆ ਕੈਮਰੇ ਲਾਏ ਸੀ ਭਾਈ ਸਾਹਿਬ ਦੀ ਬਰਕ ਦੇ ਵਿੱਚ ਆਹੋ ਉਹ ਫਿਰ ਇਹਦੇ ਇਨਾਂ ਦੇ ਮਾਤਾ ਜੀ ਨੇ ਸਾਰਾ ਕੀਤਾ ਡਿਟੇਲ ਚ ਹੂੰ ਅੱਛਾ ਤੇ ਇਨਾਂ ਨੇ ਜਿੱਦਾਂ ਕੈਮਰੇ ਲਾਏ ਆ ਬੋਲਿਆ ਇਨਾਂ ਨੇ ਫਿਰ ਆਪਣਾ ਉਹਦੇ ਤੇ ਤੇ ਖਾਰੇ ਨੇ ਵੀ ਬੋਲਿਆ ਵਾ ਹਾਂ ਅੱਛਾ ਚਾ ਨਹੀਂ ਇਹਨਾਂ ਦਾ ਸਭ ਝੂਠ ਹੈ ਆਪਣਾ ਜਿਹੜਾ ਕਾਰਜ ਵਰਤੋਂ ਦੱਸਦਾ ਸੀ ਬਾਕੀ ਇੱਥੇ ਭੁੱਖੜਦਾ ਚੱਲਣ ਸਾਰਿਆਂ ਨੂੰ ਇਹ ਚੀਜ਼ਾਂ ਦੇਣੀਆਂ ਅਸੀਂ ਸ਼ਗਸ਼ੁਗ ਨਹੀਂ ਰਹੇ ਕੁਛ ਕੱਲਾ ਪਾਣੀ ਪੀਂਦੇ ਆ ਤੇ ਬਸੰਤ ਨੇ ਤੇ ਪਾਣੀ ਪੀਣਾ ਵੀ ਛੱਡਿਆ ਹੈ ਤਾਂ ਮਾਰਨਾ ਹੋ ਜਾਵੇਂਗਾ ਨਾ ਸੋ ਖਾਓ ਕੁਝ ਕੋਈ ਨਹੀਂ ਬਿਕਾਰ ਨੂੰ ਕੁਛ ਨਹੀਂ ਹੁੰਦਾ ਡਿਮਾਂਡ ਸਾਡੀ ਇਹ ਆ ਵੀ ਅਸੀਂ ਤਾਂ ਸ਼ਗਾਂ ਕਿ ਸਾਨੂੰ ਪੰਜਾਬ ਲੈ ਕੇ ਜਾਓ ਆਹੋ ਨੀ ਚੱਕਣਾ ਹੈ ਆਹੋ ਅੱਲੀ ਉਹ ਬਸ ਫਦੇ ਬਲਾ ਦਿਓ ਬਾਕੀ ਸਾਰਿਆਂ ਕਰਨੀ ਗੱਲ। ਉਹ ਅਰਵਿੰਦਰ ਤੇ ਤੇਈ ਤਲਾਵਰ ਲੈਣੇ ਸੀ ਤੇ ਸਿਹਰ ਦੇ ਟੈਨਸ਼ਨ ਚ ਪਏ ਆ ਤੇ ਅਰਵਿੰਦਰ ਦਾ ਉਹਦੇ ਫੋਨ ਉਹ ਵਿਚਾਰੀ ਬੜੀ ਟੈਨਸ਼ਨ ਲੈਣਦੀ ਹੁਣ ਮੈਨੂੰ ਦੱਸ ਦੋ। ਨਹੀਂ ਨਹੀਂ ਤੁਸੀਂ ਸਾਰਿਆਂ ਨੂੰ ਦੱਸ ਦਿਓ ਬਾਕੀ ਸਭ ਠੀਕ ਆ। ਥੋੜਾ ਘੇਡ ਨੂੰ ਖਿੱਚ ਪੈਂਦੀ ਆ ਸਿਰ ਦੁਖਦਾ ਵੱਧਾ ਤੇ ਪਾਣੀ ਪੀ ਜਾਂਦੇ ਆ ਬਸ। ਤੇ ਇਹਨਾਂ ਨੂੰ ਨਹੀਂ ਪਤਾ ਵੀ ਆਪਾਂ ਖੇ ਬੈਠੇ ਆ। ਇਹਨਾਂ ਨੂੰ ਪਤਾ ਨਹੀਂ। ਉਹ ਸਭ ਪਤਾ ਵਾ ਕੋਈ ਨਹੀਂ ਬਾਅਦ ਚ ਇਹ 2 ਮਿੰਟ ਬਾਅਦ ਵੀ ਕਰੂੰਗਾ ਕਾਲ। ਆ ਤੋਹੀਂ ਬਸ ਇਹ ਆ ਵੀ ਸਾਰਿਆਂ ਨੂੰ ਦੱਸੋ ਤਬਰਾਂਜ ਨੂੰ ਕਾਲ ਕਰਕੇ ਵੀ ਫੋਨ ਸ਼ੁਰੂ ਹੋ ਗਿਆ ਤੇ ਸਾਰੇ ਕਾਲ ਕਰਨਗੇ ਥੋੜੀ ਥੋੜੀ ਤੇ ਭੋਖੜਦਾਲ ਸਾਡੀ ਜਾਰੀ ਤੀਜਾ ਦੇਣਿਆ ਇਹ ਸੁਣਵਾਈ ਕੋਈ ਨਹੀਂ ਕਰ ਰਿਆ ਅੱਛਾ ਸਾਡੀ ਸਾਡੀ ਮੰਗ ਲਈ ਕੋਈ ਪਿਆ ਵੀ ਅਸੀਂ ਤਾਰ ਰੋਟੀ ਖਾਵਾਂਗੇ ਜੇ ਸਾਨੂੰ ਪੰਜਾਬ ਲੈ ਕੇ ਆਉਂਦੇ ਤੇ ਵਾਈਕਲ ਜੀ ਦਾ ਖਾਲਸਾ ਵਾਈਕਲ ਜੀ ਕੀ ਫਤਿਹ ਵਾਈਕਲ ਜੀ ਦਾ ਖਾਲਸਾ ਦੀ ਫਤਿਹ ਹੋਰ ਚੜ੍ਹਦੀ ਕਲਾ ਚੜ੍ਹਦੀ ਕਲਾ ਤੁਹਾਡੀ ਇੱਕ ਕਿਰਪਾ ਮਾਰੀ ਵੀ ਚੜ੍ਹਦੀ ਕਲਾ ਮੰਮਾ ਲੱਗਿਆ ਤੇ ਹਾਂਜੀ ਵਾਈਕਲ ਜੀ ਦਾ ਖਾਲਸਾ ਦੀ ਫਤਿਹ ਵਾਈਕਲ ਜੀ ਦਾ ਫਾਦਾ ਕਿ ਯਾਰ ਜੇ ਚੜ੍ਹਦੀ ਕਲਾ ਚਲੋ ਬਾਅਦ ਚ ਕਰਦੇ ਆ ਥੋੜੀ ਥੋੜੀ ਬੰਦੇ ਗੱਲ ਕਰ ਲੈਣ ਪਹਿਲਾਂ ਨਹੀਂ ਤੁਸੀਂ ਆ ਪ੍ਰਸ਼ਾਦਾ ਛਕਿਆ ਕਿ ਨਹੀਂ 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 ਪ੍ਰਸ਼ਾਦਾ ਤੀਜਾ ਦੇਣਾ ਪੋਖੜਦਾਲ ਦਾ ਇੱਕ ਕੱਲਾ ਪਾਣੀ ਪੀਂਦੇ ਆ ਅੱਛਾ ਬਸੰਤ ਨੇ ਪਾਣੀ ਛੱਡਿਆ ਵਾ ਉਹ ਆਹੋ ਬਾਕੀਆਂ ਵੀ ਛੱਡਿਆ ਭਾਈ ਸਾਹਿਬ ਵੀ ਤੇ ਇਦਾਂ ਵੀ ਤੇ ਉਹ ਬਸੰਦੇ ਦੇ ਸਮੇ ਪੀੜ ਉਠੰਡੀ ਆ ਵਖੀ ਤੇ ਉਹ ਯਾਰ ਤੁਹਾਨੂੰ ਕੋਸ ਲਵਾ ਲੋ ਤੇ ਕੋਈ ਬਿਲਕੁਲ ਕੋਸ ਨਹੀਂ ਲਵਾਉਂਦੇ ਬੰਦਾ ਆਹੀ ਨੂੰ ਛੱਡ ਦਈਏ ਚਲੋ ਤੁਸੀਂ ਕੋਈ ਨਹੀਂ ਇਹ ਗੱਲ ਰੱਖੋ ਵੀ ਜਿਹੜੀ ਸਾਡੀ ਡਿਮਾਂਡ ਹੈ ਪੱਤਰਕਾਰਾਂ ਨਾਲ ਗੱਲ ਕਰੋ ਉਹ ਬੀਬੀਸੀ ਵਾਲੇ ਨਾਲ ਗੱਲ ਕਰੋ ਜਿਸ ਮੇਰੇ ਨਾਲ ਇਹ ਕਹਦੇ ਵੀ ਗੱਲ ਆਈ ਫੋਨ ਆਇਆ ਕਿ ਸਾਡੀ ਡਿਮਾਂਡ ਇਹ ਆ ਵੀ ਬੰਦੇ ਜਿਹੜੇ ਪੰਜਾਬ ਲੈ ਕੇ ਉਹ ਸਾਨੂੰ ਇਥੇ ਯਕੀਨ ਨਹੀਂਗਾ ਸਾਡੇ ਤੇ ਖੁਫੀਆ ਕੈਮਰੇ ਲਾਏ ਇਹਨਾਂ ਨੇ ਭਾਈ ਸਾਹਿਬ ਵੀ ਬੈਰਗ ਤੇ ਹੋਰਾਂ ਚੋਂ ਵੀ ਜਿਹੜੇ ਖੁਫੀਆ ਕੈਮਰੇ ਫੜੇ ਗਏ ਆ ਅੱਛਾ ਸਾਤੋਂ ਤੱਕ ਪਹੁੰਚ ਗਏ ਖੁਫੀਆ ਕੈਮਰੇ ਲਾ ਕੇ ਤੇ ਉਹਦੀਆਂ ਡੋਂਗਲ ਲਾ ਕੇ ਤੇ ਪਿੱਛੇ ਸਰਕਾਰ ਵੰਦੀ ਸੀ ਅੱਛਾ ਪਹਿਲਾਂ ਤੇ ਲੱਗੇ ਸੀ ਤੁਹਾਨੂੰ ਨਾਈਲਾਂ ਦੇ ਲੱਗੇ ਸੀ ਕਿ ਹੁਣ ਲਾਏ ਯਾਰ ਵੇਖੋ 16 ਤਰੀਕ ਦੀ ਸ਼ਾਮ ਅਹੀ ਲਿਆ ਫੜ ਇਹਨਾਂ ਨੂੰ ਹਾਂ ਹਾਂ 16 ਦੀ ਦੁਪਹਿਰ ਇਹਨਾਂ ਨੇ ਨਾ ਵਾਇਰਿੰਗ ਜਿਹੜੀ ਆ ਉਹਦੇ ਕਰਨ ਬਾਹਨੇ ਬਾਹਰੋਂ ਫੁੱਲ ਸਾਈ ਆ ਪੀਟ ਉਟਾ ਕੇ ਠੀਕ ਐ ਤੇ 16 ਦੀ ਸ਼ਾਮ ਜਦੋਂ ਫੜ ਇਹੀ ਚਿੱਠੀ ਲਿਖ ਕੇ ਤੇ ਕਿਹਾ ਵੀ ਆਹ ਕੁਝ ਕਰ ਦਿੱਤਾ ਨਾਲੇ ਸੁਪਰਡੈਂਟ ਦੀ ਹਾਜੀ ਜਿ ਇੱਕ ਕੈਮਰਾ ਪਟਾਇਆ ਵੀ ਆ ਵੇਖ ਲੈ ਅੱਛਾ ਜੀ ਉਹ ਤੋਂ ਮਤ ਫੇਰੇ 17 ਦੀ ਫੇਰੇ ਖਾਰੇ ਨੂੰ ਵੀ ਦੱਸਤਾ ਬਾਅਦ ਇਹਨਾਂ ਨੇ 50 60 ਪੁਲਸ ਵਾਲੇ ਲਿਆ ਕੇ ਤੇ ਕੋਲੋਂ ਲਿਆ ਕੇ ਫੋਨ ਰੱਖ ਤੇ ਤੇ ਉਹ ਕਹਤ ਜੀ ਇਹਨਾਂ ਕੋਲ ਆ ਫੜਿਆ ਗਿਆ ਕੋਲੋਂ ਲੈ ਕੇ ਆਏ ਫੋਨ ਇਹਨਾਂ ਨੇ ਕੋਲੋਂ ਸਾਰਾ ਕੀਤਾ ਤੇ ਗੁਰਮੀਤ ਦੇ ਭਨੇਵੇਂ ਦੀ ਨਿੱਕੀ ਜਿਹੀ ਘੜੀ ਸੀ 40 ਰੁਪਈਆ ਦੀ ਉਹਨੂੰ ਸਮਾਰਟਵਾਚ ਕਹਿਤਾ ਇਹਨਾਂ ਖਬਰ ਲਵਾਈ ਸਾਡੇ ਖਿਲਾਫ ਹਾਂਜੀ ਹਾਂਜੀ ਉਹ ਖਬਰ ਵੇਖੀ ਆ ਤੇ ਚੈਨਲ ਤੇ ਚੱਲਣ ਰਹੀ ਕਿ ਇਹਨਾਂ ਕੋਲ ਸਾਰਾ ਸਮਾਨ ਫੜਿਆ ਗਿਆ ਜਿੰਨੀ ਸੁਣੋ ਜਿੰਨੀ ਤੁਹਾਨੂੰ ਮੈਂ ਗੱਲ ਦੱਸਤੀ ਆ ਹੁਣ ਕਿੰਨਾ ਦਿਨਾਂ ਤੋਂ ਭੁਖੜ ਹੜਤਾਲ ਸਾਡੀ ਚੱਲ ਰਹੀ ਆ ਚੱਲਦੀ ਰਹਿਣੀ ਆ ਸਾਰੇ ਪਾਸੇ ਗੱਲ ਤੋਰੋ ਸਾਰੇ ਟੱਬਰਾਂ ਨੂੰ ਦੱਸੋ ਮੀਡੀਆ ਨੂੰ ਦੱਸੋ ਵੱਧ ਤੋਂ ਵੱਧ ਗੱਲ ਤੋਰੋ ਸਾਡੀ ਚਲੋ ਠੀਕ ਆ ਨਹੀਂ ਤਾਂ ਆਡੀਓ ਭੇਜ ਦਿਓ ਵਾਈ ਗੁੱਡ ਠੀਕ ਆ